ਤਰ੍ਹਾਂ ਇਹ ਜੋੜ ਮੇਲੇ, ਇਹ ਖੇਡ ਮੇਲੇ ਮੇਰੇ ਰੰਗਲੇ ਪੰਜਾਬ ਦੀ ਧਰਤੀ ਤੇ ਲੱਗਦੇ ਰਹਿਣ ਔਰ ਕਦੇ ਵੀ ਮੇਰੇ ਵੀਰੋ ਮੇਰੇ ਪੰਜਾਬ ਦੀ ਧਰਤੀ ਤੇ ਆਫਤ ਨਾ ਆਵੇ। ਜਿਸ ਤਰ੍ਹਾਂ ਆਪਾਂ ਪਿਛਲੇ ਸਮੇਂ ਦੌਰਾਨ ਜਿਹੜਾ ਮੇਰੇ ਵੀਰੋ ਹੜ੍ਹਾਂ ਦੇ ਪਾਣੀ ਦੇ ਨਾਲ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਇਹ ਵੀ ਅਰਦਾਸ ਸੱਚੇ ਪਾਤਸ਼ਾਹ ਅੱਗੇ, ਬਾਬਾ ਬੁੱਢਾ ਜੀ ਅੱਗੇ ਹੈ। ਉਹ ਜਾਣੀ ਜਾਣ ਨੇ ਔਰ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨੇ। ਆਓ ਲਾਈਏ ਇੱਕ ਵਾਰੀ ਫੇਰ ਚੜ੍ਹਦੀ ਕਲਾ ਦੇ ਨਾਲ ਜੈਕਾਰਾ, ਬੋਲੇ ਸੋ ਨਿਹਾਲ। ਸੰਤ ਮਹਾਂਪੁਰਸ਼ ਸਟੇਜ ਤੇ ਬਿਰਾਜਮਾਨ ਨੇ, ਬਾਬਾ ਸੂਬਾ ਸਿੰਘ ਜੀ ਮਹਾਂਪੁਰਸ਼ ਬੈਠੇ ਐ ਕੁਹਾੜਕਿਆਂ ਵਾਲੇ ਮੇਰੇ ਵੀਰੋ, ਔਰ ਭੂਰੀ ਵਾਲੇ ਮਹਾਂਪੁਰਸ਼ਾਂ ਦੇ ਬਹੁਤ ਵੱਡੇ ਆਸ਼ੀਰਵਾਦ ਨੇ। ਸੋ ਬਹੁਤ ਬਹੁਤ ਧੰਨਵਾਦ ਬੂਟਿਆ, ਮੁਬਾਰਕਬਾਦ ਆ। ਅੱਜ ਦੇ ਦਿਨ ਬੂਟੇ ਦਾ ਚਾਅ ਨਹੀਂ ਚੱਕਿਆ ਜਾਂਦਾ। ਪਿਛਲੇ ਸਾਲ ਮੈਨੂੰ ਪਤਾ ਮਾਲਿਆ ਕਿਹੜੇ ਪਾਸੇ ਆ, ਲਿਆ ਫਿਰ ਜਿਹੜਾ ਸਰਪ੍ਰਾਈਜ਼ ਭਾਲੇ ਬੁੱਲੇ ਠੱਠੇ ਨੇ ਦੇਣਾ ਨਾ, ਕਹਿੰਦਾ ਵੀ ਪੁੱਤ ਦਾ ਅੱਜ ਕੇਕ ਕੱਟਣਾ ਜੋਰਾਵਰ ਸਿੰਘ ਦਾ। ਕਿਆ ਬਾਤ ਹੈ। ਉਧਰ ਗੁਰਦਾਸ ਨੂੰ ਵੀ ਮੁਬਾਰਕਬਾਦ ਹੈ, ਸੁਲਤਾਨ ਸਿੰਘ ਘਰੇ ਆਇਆ ਹੈ। ਸੋ ਸੱਚੇ ਪਾਤਸ਼ਾਹ ਸਾਰਿਆਂ ਦੀ ਮਨੋਕਾਮਨਾ ਪੂਰੀ ਕਰੇ। ਸੋ ਮੈਂ ਕਹਿੰਦਾ ਵੀ ਹੁਣ ਅੱਗ ਨਾ ਲਾਈਏ ਤੇ ਵਧੀਆ ਗੱਲ ਆ, ਬਾਅਦ ਦੇ ਵਿੱਚ ਆਪਾਂ ਆਤਿਸ਼ਬਾਜ਼ੀ ਜਿਹੜੀ ਉਹ ਕਰਵਾ ਲਾਂਗੇ। ਬਹੁਤ ਬਹੁਤ ਧੰਨਵਾਦ ਮਾਲਾ ਸਾਹਿਬ, ਤੁਹਾਡਾ ਸਤਿਕਾਰ ਹੈ ਸਾਰਿਆਂ ਦਾ ਬਹੁਤ ਬਹੁਤ। ਜਿੰਨੇ ਵੀ ਮੇਰੇ ਬੁਲਾਰੇ ਭਰਾ ਆਏ ਐ, ਮੈਂ ਸਾਰਿਆਂ ਦਾ ਬਹੁਤ ਸਤਿਕਾਰ ਕਰਦਾ, ਬਹੁਤ ਬਹੁਤ ਧੰਨਵਾਦ ਆ। ਸੋ ਇਹ ਕੇਕ ਸਾਡੇ ਜੋਰਾਵਰ ਸਿੰਘ ਦਾ ਕੱਟਿਆ ਜਾ ਰਿਹਾ ਹੈ। ਬਾਬੇ ਬੁੱਢੇ ਨੇ ਬਖਸ਼ਿਆ ਜੋਰਾਵਰ ਸਿੰਘ ਬੂਟੇ ਨੂੰ, ਤੇ ਬੂਟਾ ਬਾਬੇ ਬੁੱਢੇ ਦੇ ਲੈ ਕੇ ਪੁੱਜਦਾ ਜੋਰਾਵਰ ਸਿੰਘ ਨੂੰ। ਤੇ ਮੈਂ ਆਉਂਦਾ ਹੋਇਆ ਸੋਚ ਰਿਹਾ ਸੀਗਾ ਵੀ ਕੋਈ ਸਮਾਂ ਆਊਗਾ, ਜੋਰਾਵਰ ਸਿੰਘ ਗੱਡੀ 'ਚ ਬਿਠਾ ਕੇ ਬਾਪੂ ਨੂੰ ਲੈ ਕੇ ਆਇਆ ਕਰੂਗਾ ਵੀ ਚੱਲ ਤੈਨੂੰ ਬਾਬੇ ਬੁੱਢੇ ਦੇ ਦਰਸ਼ਨ ਕਰਵਾ ਕੇ ਲੈ ਕੇ ਆਵਾਂ। ਉਹ ਸਮਾਂ ਵੀ ਆਉਣਾ ਹੈ। ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ। ਆਓ ਜੱਗਾ ਜੀ, ਤੁਸੀਂ ਸਾਡੇ ਆ ਜਾਓ ਸਾਰੇ ਭਰਾ, ਤੁਸੀਂ ਪਾਲਾ ਜੀ, ਸਾਰੇ ਵੱਡੇ ਭਰਾ ਹੋ ਤੁਸੀਂ। ਸੋ ਬਲਜਿੰਦਰ ਜੀ, ਸਾਰੇ ਵੀਰ ਨੇ ਸਾਡੇ। ਆਰਾਮ ਗੁਰੂ ਵਾਲੀ ਬਹੁਤ ਵੱਡੀ ਸੇਵਾ ਸਾਡੇ ਭਰਾ ਨੇ ਕੀਤੀ ਹੈ, ਵਿੱਕੀ ਲੰਮੇ ਹੋਣੀਂ। ਰਾਮ ਜੀ, ਸਰਪੰਚ ਸਾਹਿਬ ਆ ਜਾਓ। ਹੜ੍ਹਾਂ ਦੇ ਵਿੱਚ ਤੁਹਾਡੀ ਸੇਵਾ ਵੇਖੀ, ਯੂਰਪ ਦੇ ਵਿੱਚ ਮੈਂ ਵੇਖ ਰਿਹਾ ਸੀਗਾ, ਮੈਂ ਕਿਹਾ ਆਹ ਫਿਰਦਾ ਰਾਮ ਸਿੰਘ ਗੁਰੂ ਵਾਲੀ, ਵੱਡੇ ਪੱਧਰ ਤੇ ਸੇਵਾ ਭਰਾਵਾਂ ਨੇ ਕੀਤੀ ਹੈ। ਸੋ ਬਹੁਤ ਬਹੁਤ ਧੰਨਵਾਦ ਹੈ। ਹਾਂਜੀ, ਲਾਲੀ ਬੋਪਾਰਾਏ ਜੀ ਹੋਣੀਂ, ਸਾਰੇ ਮੇਰੇ ਭਰਾ ਜਿੰਨੇ ਵੀ ਸਤਿਕਾਰਯੋਗ ਹੋ ਤੁਸੀਂ, ਸੋ ਸਾਰੇ ਆਪਾਂ ਪਾਲਿਆ ਮਾਣੋ ਚਾਹਲ ਵਾਲਾ ਪਾਲਾ ਬੈਲਜੀਅਮ ਤੋਂ ਆਇਆ ਹੈ। ਇਸ ਸਾਲ ਦਰਸ਼ਨ ਘੱਟ ਹੋਏ, ਪਰ ਅਗਲੇ ਸਾਲ ਕਹਿੰਦੇ NRI ਚੜ੍ਹਦੀ ਕਲਾ ਦੀ ਟੀਮ ਸਿਰੇ ਦੀ ਬਣਨੀ ਹੈ ਮੇਰੇ ਵੀਰੋ। ਆਓ ਲਾਓ ਜੈਕਾਰਾ, ਬੋਲੇ ਸੋ ਨਿਹਾਲ। ਜੋਰਾਵਰ ਸਿੰਘ ਦਾ ਇਹ ਕੇਕ ਹੈ, ਸੋ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ। ਆ ਵੀ ਹੁਣ ਛਕ ਲੈ ਸੋਹਣਿਆ ਵੀਰਾ। ਸੋ ਇਹਨੂੰ ਇਸ ਤਰ੍ਹਾਂ, ਇਹ ਸਾਰੇ ਕੇਕ ਨੂੰ ਕਿਸੇ ਸਿੰਘ ਦੀ ਜ਼ਿੰਮੇਵਾਰੀ ਲਾ ਦਿਓ ਵੀ ਥੋੜ੍ਹਾ ਥੋੜ੍ਹਾ ਸਾਰਿਆਂ ਦੇ ਮੂੰਹ ਦੇ ਵਿੱਚ ਪੈ ਜੇ ਤੇ ਬਹੁਤ ਚੜ੍ਹਦੀ ਕਲਾ ਹੋ ਜਾਣੀ ਹੈ। ਸੋ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਭਰੇ ਹੱਥ ਰੱਖਣ।